Satnam Waheguru Sahib JIO. ਆਸਾੜ ਤਪੰਦਾ ਤਿਸ ਲਗੈ, ਹਰ ਨਾਹੁ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਦੁਇ ਪਾਏ ਵਿਗੁਚੀਐ, ਗਲ ਪਈਅਸ ਜਮ ਕੀ ਫਾਸ। ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਰੈਣ ਵਿਹਾਣੀ ਪਛਤਾਣੀ, ਉਠ ਚੱਲੀ ਗਈ ਨਿਰਾਸ। ਜਿਨ ਕਉ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਸਤਸੰਗੀ ਜਨੋ, ਅੱਜ ਤੋਂ ਆਸਾੜ ਮਹੀਨੇ ਦੀ ਆਰੰਭਤਾ ਹੈ। ਆਸਾੜ ਮਹੀਨੇ ਦੀ ਅੱਜ ਸੰਗਰਾਂਦ ਹੈ, ਜਿਸ ਨੂੰ ਆਪਾਂ ਹਾੜ ਦਾ ਮਹੀਨਾ ਵੀ ਕਹਿੰਦੇ ਹਾਂ, ਹਾੜ ਦੀ ਸੰਗਰਾਂਦ ਵੀ ਆਪਾਂ ਆਖਦੇ ਹਾਂ। ਤੇ ਇਹ ਜੋ ਸ਼ਬਦ ਹੁਣੇ ਆਪਾਂ ਸਰਵਣ ਕੀਤਾ ਹੈ, ਪੰਚਮ ਪਾਤਸ਼ਾਹ ਦੀ ਬਾਣੀ 12 ਮਾਹ ਵਿੱਚੋਂ ਲਿਆ ਗਿਆ ਹੈ ਤੇ ਇਹ 12 ਮਾਹ ਜੋ ਮਾਂਝ ਰਾਗ ਵਿੱਚ ਉਚਾਰਨ ਹੋਇਆ ਹੈ। ਇਸੇ ਤਰ੍ਹਾਂ ਹੀ ਇੱਕ ਹੋਰ 12 ਮਾਹ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਹੈ, ਜੋ ਤੁਖਾਰੀ ਰਾਗ ਵਿੱਚ ਹੈ ਤੇ ਗੁਰੂ ਨਾਨਕ ਪਾਤਸ਼ਾਹ ਵੱਲੋਂ ਉਚਾਰਨ ਹੋਇਆ ਹੈ। ਆਓ ਜੀ, ਜੋ ਸ਼ਬਦ ਹੁਣੇ ਆਪਾਂ ਪੰਚਮ ਪਾਤਸ਼ਾਹ ਵੱਲੋਂ ਉਚਾਰਨ ਕੀਤਾ ਹੋਇਆ ਹੈ, ਜੋ ਸ਼ਬਦ ਸਰਵਣ ਕੀਤਾ ਹੈ, ਇਸ ਨੂੰ ਵਿਚਾਰਾਂਗੇ। ਵਿਚਾਰ ਦੀ ਆਰੰਭਤਾ ਤੇ ਗੱਜ ਵੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੁ ਨ ਜਿਨਾ ਪਾਸ। ਆਸਾੜ ਤੋਂ ਮੁਰਾਦ ਇਤਨੀ ਗਰਮੀ ਦੀ ਰਿਤੂ ਕਿ ਜਿਸ ਗਰਮੀ ਵਿੱਚ ਇੰਜ ਪ੍ਰਤੀਤ ਹੁੰਦਾ ਹੈ ਕਿ ਜਿਵੇਂ ਸਰੀਰ ਸੜ ਰਿਹਾ ਹੋਵੇ। ਜਿਸ ਮਹੀਨੇ ਨੂੰ ਆਪਾਂ ਹਾੜ ਕਹਿ ਕੇ ਵੀ ਜਾਣਦੇ ਹਾਂ, ਜਿਸ ਨੂੰ ਆਪਾਂ ਆਮ ਤੌਰ ਤੇ ਹਾੜ ਹੀ ਕਹਿੰਦੇ ਹਾਂ, ਮਹਾਰਾਜ ਦੱਸਦੇ ਹਨ ਕਿ ਇਹ ਮਹੀਨਾ ਇਤਨਾ ਤਪਦਾ ਹੋਇਆ ਪ੍ਰਤੀਤ ਉਹਨਾਂ ਨੂੰ ਹੁੰਦਾ ਹੈ ਜਿਨ੍ਹਾਂ ਕੋਲ ਹਰੀ ਪਰਮਾਤਮਾ ਦਾ ਨਾਮ ਨਹੀਂ ਹੈ। ਭਾਵ ਕਿ ਜਿਨ੍ਹਾਂ ਕੋਲ ਪਰਮਾਤਮਾ ਦਾ ਨਾਮ ਨਹੀਂ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਪਰਮਾਤਮਾ ਦਾ ਨਾਮ ਆਪਾਂ ਉਚਾਰਨ ਕਰਾਂਗੇ ਤਾਂ ਸਾਨੂੰ ਸ਼ੀਤਲਤਾ ਮਿਲੇਗੀ, ਤੇ ਇਹ ਸ਼ੀਤਲਤਾ ਦੀ ਕਮੀ ਉਹਨਾਂ ਵਿੱਚ ਰਹਿ ਜਾਂਦੀ ਹੈ। ਭਾਵ ਉਹਨਾਂ ਨੂੰ ਇਹ ਮਹੀਨਾ ਤਪਦਾ ਹੋਇਆ ਪ੍ਰਤੀਤ ਹੁੰਦਾ ਹੈ ਜੋ ਪਰਮਾਤਮਾ ਦਾ ਨਾਮ ਨਹੀਂ ਜਪਦੇ। ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਮਹਾਰਾਜ ਅੱਗੇ ਫਰਮਾਨ ਕਰਦੇ ਹਨ ਕਿ ਜਗਤ ਨੂੰ ਜੀਵਨ ਦੇਣ ਵਾਲਾ ਉਹ ਪਰਮਾਤਮਾ, ਉਹ ਪਰਮਾਤਮਾ ਜੋ ਜੀਵਨ ਦੇਣ ਤੋਂ ਬਾਅਦ ਉਹਨਾਂ ਜੀਆਂ ਦੀ ਰੱਖਿਆ ਵੀ ਕਰਦਾ ਹੈ, ਪ੍ਰਤਪਾਲਨਾ ਵੀ ਕਰਦਾ ਹੈ, ਐਸੇ ਪੁਰਖ ਨੂੰ ਤਿਆਗ ਕੇ, ਐਸੇ ਪੁਰਖ ਨੂੰ ਛੱਡ ਕੇ ਲੋਕਾਂ ਦੇ ਵਿੱਚ ਆਸ ਬੰਨੀ ਹੋਈ ਹੈ। ਭਾਵ ਕਿ ਜੋ ਲੋਕ ਕਿਸੇ ਆਮ ਬੰਦੇ ਤੇ ਆਪਣੀ ਆਸ ਰੱਖਦੇ ਹਨ, ਉਸ ਪਰਮਾਤਮਾ ਨੂੰ ਵਿਸਾਰ ਦਿੰਦੇ ਹਨ, ਤਾਂ ਫੇਰ ਉਹਨਾਂ ਲਈ ਇਹ ਮਹੀਨਾ ਤਪਦਾ ਹੋਇਆ ਹੈ। ਭਾਵ ਉਹਨਾਂ ਦੇ ਅੰਦਰ ਤ੍ਰਿਸ਼ਨਾ ਦੀ ਅੱਗ ਪ੍ਰਬਲ ਹੋ ਜਾਂਦੀ ਹੈ, ਕਿਉਂਕਿ ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ, ਕੋਟ ਜੋਰੇ ਲਾਖ ਕਰੋਰੇ ਅੰਗ ਨਾ ਮੋਰੇ, ਪਰੈ ਪਰੈ ਹੀ ਕੋ ਲੁਝੀ ਹੈ। ਇਹ ਤ੍ਰਿਸ਼ਨਾ ਦੀ ਅੱਗ ਵਿੱਚ ਸੜ ਕੇ ਜਿੱਥੇ ਆਤਮਾ ਸਾਡੀ ਸੜਦੀ ਹੈ, ਉੱਥੇ ਹੀ ਆਪਾਂ ਆਤਮਿਕ ਤੌਰ ਤੇ ਦੁਖੀ ਵੀ ਰਹਿੰਦੇ ਹਾਂ ਤੇ ਸਰੀਰਕ ਤੌਰ ਤੇ ਵੀ ਸਾਨੂੰ ਫਿਰ ਇਹ ਦੁੱਖ ਵਿਆਪਣ ਲੱਗ ਜਾਂਦਾ ਹੈ। ਦੋਇ ਭਾਏ ਵਿਗੁਚੀਐ ਗਲ ਪਈਅਸ ਜਮ ਕੀ ਫਾਸ। ਫਿਰ ਮਹਾਰਾਜ ਦੱਸਦੇ ਹਨ ਕਿ ਜਿਨ੍ਹਾਂ ਦਾ ਪ੍ਰੇਮ ਪਰਮਾਤਮਾ ਤੋਂ ਬਗੈਰ ਹੋਰ ਕਿਸੇ ਜੀਵ ਵਿੱਚ ਹੈ, ਹੋਰ ਕਿਸੇ ਵਸਤੂ ਵਿੱਚ ਹੈ, ਤਾਂ ਫਿਰ ਇਸ ਪਿਆਰ ਨਾਲ ਤਾਂ ਫਿਰ ਖੁਆਰੀ ਹੀ ਮਿਲਣੀ ਹੈ। ਭਾਵ ਸਾਨੂੰ ਫਿਰ ਜਮ ਦੀ ਫਾਂਸੀ, ਜਮ ਦੀ ਮਾਰ ਸਹਿਣੀ ਪਵੇਗੀ। ਸਦਾ ਵਾਸਤੇ ਹੀ ਉਹ ਜੀ ਮੌਤ ਤੋਂ ਡਰਦੇ ਰਹਿੰਦੇ ਹਨ, ਕਾਲ ਤੋਂ ਡਰਦੇ ਰਹਿੰਦੇ ਹਨ, ਜੋ ਪਰਮਾਤਮਾ ਨੂੰ ਛੱਡ ਕੇ ਹੋਰ ਕਿਸੇ ਵਿੱਚ ਪਿਆਰ ਪਾ ਕੇ ਬੈਠੇ ਹਨ, ਕਿਉਂਕਿ ਪਰਮਾਤਮਾ ਦਾ ਨਾਮ ਤਾਂ ਇਤਨਾ ਸ਼ਕਤੀਸ਼ਾਲੀ ਹੈ, ਇਤਨਾ ਪਾਵਰਫੁਲ ਹੈ ਕਿ ਜੇਕਰ ਕੋਈ ਪਰਮਾਤਮਾ ਦਾ ਨਾਮ ਜਪਦਾ ਹੈ ਤਾਂ ਫਿਰ ਉਸ ਨਾਮ ਸਿਮਰਨ ਤੋਂ ਜਮਦੂਤ ਭੈਭੀਤ ਹੋ ਕੇ ਭੱਜ ਜਾਂਦੇ ਹਨ। ਗੁਰਬਾਣੀ ਦਾ ਫਰਮਾਨ ਵੀ ਹੈ, ਤਿੱਥੈ ਤੂੰ ਸਮਰੱਥ ਜਿੱਥੈ ਕੋਇ ਨਾਹੀ, ਔਥੈ ਤੇਰੀ ਰੱਖ ਅਗਨੀ ਉਦਰ ਮਾਹੇ। ਸੁਣ ਕੈ ਜਮ ਕੇ ਦੂਤ ਨਾਏ ਤੇਰਾ ਛੱਡ ਜਾਏ, ਭੌਜਲ ਬਿਖਮ ਅਸਗਾਹ ਗੁਰ ਸ਼ਬਦੀ ਪਾਰ ਪਾਹੇ। ਭਾਵ ਕਿ ਪਰਮਾਤਮਾ ਦਾ ਨਾਮ ਉੱਥੇ ਵੀ ਸਹਾਈ ਹੈ ਜਿੱਥੇ ਕਿਸੇ ਦੀ ਪਾ ਨਹੀਂ ਚੱਲਦੀ। ਭਾਵ ਜਦੋਂ ਕੋਈ ਬੱਚਾ ਗਰਭ ਵਿੱਚ ਹੁੰਦਾ ਹੈ, ਉਸ ਅਗਨੀ ਤੋਂ ਵੀ ਪਰਮਾਤਮਾ ਦਾ ਨਾਮ ਹੀ ਰੱਖਿਆ ਕਰਦਾ ਹੈ। ਉਹ ਪਰਮਾਤਮਾ ਦੇ ਨਾਮ ਨੂੰ ਜਪਣ ਨਾਲ ਜਮ ਵੀ ਡਰ ਕੇ ਭੱਜ ਜਾਂਦੇ ਹਨ। ਭਾਵ ਜਿੱਥੇ ਪਰਮਾਤਮਾ ਦਾ ਨਾਮ ਜਪਿਆ ਜਾ ਰਿਹਾ ਹੋਵੇ, ਉੱਥੇ ਫਿਰ ਜਮਾਂ ਦਾ ਨਿਵਾਸ ਨਹੀਂ ਰਹਿ ਸਕਦਾ। ਫਿਰ ਸਾਡੇ ਅੰਦਰੋਂ ਭਵਜਲ, ਭਾਵ ਕਿ ਜੋ ਸਰੀਰ, ਜੋ ਇਹ ਸੰਸਾਰ ਹੈ, ਸੰਸਾਰ ਸਮੁੰਦਰ ਹੈ, ਇਹ ਭਵਜਲ ਹੈ, ਇਸ ਭਵਜਲ ਤੋਂ ਵੀ ਛੁਟਕਾਰਾ ਮਿਲ ਜਾਂਦਾ ਹੈ। ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਇੱਥੇ ਮਹਾਰਾਜ ਗੱਲ ਕਰਦੇ ਹਨ ਸਾਡੇ ਵੱਲੋਂ ਕੀਤੇ ਜਾਣ ਵਾਲੇ ਕਰਮਾਂ ਦੀ, ਕਿ ਜਿਹੋ ਜਿਹੇ ਆਪਾਂ ਕਰਮ ਕਰਾਂਗੇ ਉਹੋ ਜਿਹੇ ਹੀ ਸਾਨੂੰ ਫਲ ਮਿਲਣੇ ਹਨ। ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਲੌੜੈ ਦਾਖ ਬਿਜੌਰੀਆਂ ਕਿੱਕਰ ਬੀਜੈ ਜੱਟ। ਲੌੜੈ ਤੋਂ ਮੁਰਾਦ ਹੈ ਕਿ ਕੋਈ ਜੀ ਜਦੋਂ ਕਿਸੇ ਚੀਜ਼ ਦੀ ਮੰਗ ਕਰਦਾ ਹੈ। ਇੱਥੇ ਮਹਾਰਾਜ ਦੱਸਦੇ ਹਨ ਕਿ ਜੇਕਰ ਕੋਈ ਕਿਸਾਨ ਕਿੱਕਰ ਬੀਜਦਾ ਹੋਵੇ, ਭਾਵ ਕੰਡੇ ਬੀਜਦਾ ਹੋਵੇ ਤੇ ਦਾਖਾਂ ਦੀ ਉਮੀਦ ਕਰੇ, ਤਾਂ ਫਿਰ ਇਹ ਕਿਵੇਂ ਸੰਭਵ ਹੋ ਸਕਦਾ ਹੈ? ਇਸ ਲਈ ਸਾਨੂੰ ਆਪਣੇ ਕਰਮਾਂ ਪ੍ਰਤੀ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਜਿਹੋ ਜਿਹੇ ਆਪਾਂ ਕਰਮ ਕਰਾਂਗੇ ਉਹੋ ਜਿਹੇ ਫਲ ਸਾਨੂੰ ਭੋਗਣੇ ਪੈਣਗੇ। ਜੇਕਰ ਕੋਈ ਚੰਗਾ ਕਰਮ ਕਰਦਾ ਹੈ ਤਾਂ ਉਸ ਨੂੰ ਉਸੇ ਅਨੁਸਾਰ ਹੀ ਫਲ ਮਿਲਦਾ ਹੈ, ਉਸ ਦਾ ਅਗਲਾ ਵੀ ਸਵਰ ਜਾਂਦਾ ਹੈ। ਪਰ ਜੇਕਰ ਕੋਈ ਮਾੜੇ ਕਰਮ ਕਰਦਾ ਹੈ ਤਾਂ ਫਿਰ ਉਸ ਨੂੰ ਅਖੀਰ ਵਿੱਚ ਜਮ ਦੀ ਫਾਂਸੀ ਸਹਿਣੀ ਪੈਂਦੀ ਹੈ, ਉਸ ਨੂੰ ਫਿਰ ਅੰਤ ਵਿੱਚ ਖੁਆਰ ਹੋਣਾ ਪੈਂਦਾ ਹੈ। ਅੱਗੇ ਮਹਾਰਾਜ ਫਰਮਾਨ ਕਰਦੇ ਹਨ, ਰੈਣ ਵਿਹਾਣੀ ਪਛਤਾਣੀ ਉੱਠ ਚੱਲੀ ਗਈ ਨਿਰਾਸ।
ਰੈਣ ਜੋ ਹੈ, ਰੈਣ ਰਾਤ ਨੂੰ ਕਿਹਾ ਜਾਂਦਾ ਹੈ ਕਿ ਇਹ ਜੋ ਜੀਵਨ ਰੂਪੀ ਕਾਲੀ ਰਾਤ ਹੈ, ਫਿਰ ਉਹਨਾਂ ਲਈ ਪਛਤਾਵੇ ਵਾਲੀ ਹੋ ਜਾਂਦੀ ਹੈ ਜੋ ਮਾੜੇ ਕਰਮ ਕਰਦਾ ਹੈ। ਪਿਛਲੀ ਪੰਕਤੀ ਵਿੱਚ ਆਪਾਂ ਸਰਵਣ ਕੀਤਾ ਸੀ ਕਿ ਜਿਹੋ ਜਿਹੇ ਆਪਾਂ ਕਰਮ ਕਰਦੇ ਹਾਂ, ਜਿਹੋ ਜਿਹੇ ਬੀਜ ਬੀਜਦੇ ਹਾਂ, ਉਹੋ ਜਿਹੇ ਹੀ ਫਿਰ ਕਰਮਾਂ ਦੇ ਅਨੁਸਾਰ ਸਾਡੇ ਲੇਖ ਲਿਖੇ ਜਾਂਦੇ ਹਨ, ਭਾਵ ਉਸੇ ਅਨੁਸਾਰ ਹੀ ਸਾਨੂੰ ਫਲ ਮਿਲਦਾ ਹੈ। ਇੱਥੇ ਵੀ ਮਹਾਰਾਜ ਉਹੀ ਦੱਸਦੇ ਹਨ ਕਿ ਫਿਰ ਉਹਨਾਂ ਦੀ ਜੀਵਨ ਰੂਪੀ ਰਾਤ ਵੀ ਪਛਤਾਵੇ ਅੰਦਰ ਬਤੀਤ ਹੁੰਦੀ ਹੈ ਕਿ ਮੈਂ ਇਹ ਮਾੜਾ ਕਰਮ ਕਿਉਂ ਕੀਤਾ, ਇਹ ਗਲਤ ਕੰਮ ਕਿਉਂ ਕੀਤਾ, ਕਿਉਂਕਿ ਉਸ ਨੂੰ ਜਦੋਂ ਉਸ ਦਾ ਫਲ ਮਿਲਦਾ ਹੈ ਤਾਂ ਉਸ ਨੂੰ ਆਪਣੇ ਕੀਤੇ ਮਾੜੇ ਕੁਕਰਮ ਯਾਦ ਆਉਂਦੇ ਹਨ। ਫਿਰ ਇਹਨਾਂ ਮਾੜੇ ਕਰਮਾਂ ਕਰਕੇ ਨਿਰਾਸ਼ਾ ਵਿੱਚ ਹੀ ਇਸ ਸੰਸਾਰ ਤੋਂ ਕੂਚ ਕਰਨਾ ਪੈਂਦਾ ਹੈ। ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਜਿਨ੍ਹਾਂ ਨੂੰ ਸਾਧੂ ਮਿਲ ਜਾਂਦਾ ਹੈ, ਭਾਵ ਜਿਨ੍ਹਾਂ ਕੋਲ ਸਤਿਗੁਰੂ ਦੀ ਬਖਸ਼ਿਸ਼ ਹੋ ਜਾਂਦੀ ਹੈ, ਸਤਿਗੁਰੂ ਦਾ ਉਪਦੇਸ਼ ਮਿਲ ਪੈਂਦਾ ਹੈ, ਤਾਂ ਫਿਰ ਉਹਨਾਂ ਨੂੰ ਅਕਾਲ ਪੁਰਖ ਦੀ ਦਰਗਾਹ ਵਿੱਚ ਵੀ ਢੋਈ ਮਿਲਦੀ ਹੈ, ਆਦਰ ਮਾਣ ਮਿਲਦਾ ਹੈ। ਫਿਰ ਉਹਨਾਂ ਦਾ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ, ਇਸ ਭਵਜਲ ਤੋਂ ਖਲਾਸੀ ਹਾਸਲ ਹੋ ਜਾਂਦੀ ਹੈ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਜਿਵੇਂ ਆਪਾਂ ਜਦੋਂ ਮਹਾਰਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਦੇ ਹਾਂ ਤਾਂ ਇਹ ਸ਼ਬਦ ਵੀ ਪੜ੍ਹਦੇ ਹਾਂ, ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋਂ ਅਨਦਿਨ ਨੀਤ, ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਭਾਵ ਕਿ ਐ ਪ੍ਰਭੂ ਪਰਮਾਤਮਾ, ਮੈਨੂੰ ਤੇਰੇ ਦਰਸ਼ਨਾਂ ਦੀ ਪਿਆਸ ਹੈ, ਮੈਨੂੰ ਦਿਨ ਰਾਤ ਹੀ ਇਹ ਪਿਆਸ ਲੱਗੀ ਰਹਿੰਦੀ ਹੈ। ਮੇਰੇ ਅੰਦਰ ਇਹ ਪਿਆਸ ਤਾਂ ਹੀ ਬੁਝਣੀ ਹੈ ਜਦੋਂ ਤੇਰੇ ਦਰਸ਼ਨ ਮੈਨੂੰ ਹੋਣਗੇ। ਇੱਥੇ ਵੀ ਮਹਾਰਾਜ ਉਹੀ ਦੱਸਦੇ ਹਨ ਕਿ ਐ ਪਰਮਾਤਮਾ, ਐ ਮੇਰੇ ਪ੍ਰਭੂ, ਮੇਰੇ ਤੇ ਕਿਰਪਾ ਕਰੋ, ਤਰੁੱਠੋ, ਮੈਨੂੰ ਆਪਣੇ ਦਰਸ਼ਨ ਦੇ ਕੇ ਮੇਰੀ ਪਿਆਸ ਬੁਝਾ ਦਿਓ। ਕਿਉਂਕਿ ਜੋ ਪਰਮਾਤਮਾ ਦਾ ਨਾਮ ਜਪਦੇ ਹਨ, ਉਸ ਨਾਲ ਜੁੜੇ ਹੋਏ ਹਨ, ਉਹਨਾਂ ਨੂੰ ਇਹ ਗਿਆਨ ਹੋ ਜਾਂਦਾ ਹੈ ਕਿ ਹਮਰਾ ਕੀਆ ਕਛੂ ਨਾ ਹੋਏ, ਕਰ ਹੈ RAM joy ਹੈ ਸੋਏ, ਕਿ ਸਾਡੇ ਕੀਤਿਆਂ ਕੁਝ ਵੀ ਨਹੀਂ ਹੁੰਦਾ, ਜੋ ਕੁਝ ਵੀ ਹੁੰਦਾ ਹੈ ਉਸ ਪਰਮਾਤਮਾ ਦੇ ਹੁਕਮ ਵਿੱਚ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਏ। ਫਿਰ ਜੋ ਇਸ ਗੱਲ ਨੂੰ ਸਮਝ ਲੈਂਦਾ ਹੈ ਕਿ ਉਸ ਪਰਮਾਤਮਾ ਦੇ ਹੁਕਮ ਵਿੱਚ ਹੀ ਸਭ ਕੁਝ ਹੋ ਰਿਹਾ ਹੈ, ਜੇਕਰ ਕੋਈ ਮਿਲਣਾ ਹੈ ਜਾਂ ਕਿਸੇ ਦਾ ਕੋਈ ਵਿਛੜਨਾ ਹੈ, ਉਸ ਪਰਮਾਤਮਾ ਦੇ ਹੁਕਮ ਵਿੱਚ ਹੈ। ਤਾਂ ਫੇਰ ਉਸ ਅੰਦਰੋਂ ਹਉਮੈ ਵੀ ਮੁੱਕ ਜਾਏਗੀ, ਕਿਉਂਕਿ ਆਪਾਂ ਸੰਸਾਰਕ ਲੋਕਾਂ ਲਈ ਜੋ ਸ਼ਬਦ ਆਉਂਦਾ ਹੈ ਇਹ ਵੀ ਸਰਵਣ ਕੀਤਾ ਹੈ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ ਦੌਰਿਓ ਫਿਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ, ਜਬ ਕਿਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਭਾਵ ਕਿ ਜੋ ਮਾਟੀ ਦਾ ਪੁੱਤਰਾ ਹੈ, ਜੋ ਇਹ ਮਨੁੱਖ ਹੈ, ਉਹ ਇੱਕ ਮਾਟੀ ਦੀ ਢੇਰੀ ਦੇ ਸਮਾਨ ਹੈ, ਭਾਵ ਕਿ ਮਾਟੀ ਦਾ ਬਣਿਆ ਹੋਇਆ ਇੱਕ ਪੁਤਲਾ ਹੈ। ਇਹ ਪੁਤਲਾ ਗਰਭ ਵਿੱਚ ਫਿਰਦਾ ਹੈ, ਜਦੋਂ ਕੁਝ ਉਸ ਨੂੰ ਹਾਸਲ ਹੋ ਜਾਂਦਾ ਹੈ ਉਹ ਇਹ ਮੰਨ ਲੈਂਦਾ ਹੈ ਕਿ ਇਹ ਮੇਰੇ ਕੀਤਿਆਂ ਹੀ ਮੈਨੂੰ ਮਿਲਿਆ ਹੈ, ਪਰ ਜਦੋਂ ਕੁਝ ਵਿਛੜਦਾ ਹੈ ਤਾਂ ਫੇਰ ਪਰਮਾਤਮਾ ਤੇ ਦੋਸ਼ ਦਿੰਦਾ ਹੈ, ਕਿਉਂਕਿ ਪਰਮਾਤਮਾ ਤੇ ਦੋਸ਼ ਦੇਣਾ ਜਾਂ ਹੋਰ ਕਿਸੇ ਹੋਰ ਤੇ ਵੀ ਦੋਸ਼ ਦੇਣਾ, ਇਸ ਦਾ ਕੋਈ ਲਾਭ ਨਹੀਂ। gurbani ਦਾ ਫਰਮਾਨ ਹੈ, ਦੱਦੈ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਸਾਨੂੰ ਕਿਸੇ ਨੂੰ ਦੋਸ਼ ਨਹੀਂ ਦੇਣਾ ਚਾਹੀਦਾ। ਜੋ ਕੁਝ ਵੀ ਸਾਡੇ ਨਾਲ ਹੁੰਦਾ ਹੈ ਉਹ ਸਾਡੇ ਕੀਤੇ ਹੋਏ ਚੰਗੇ ਮਾੜੇ ਕਰਮਾਂ ਕਰਕੇ ਹੈ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ। ਕਿ ਜਿਹੋ ਜਿਹੇ ਆਪਾਂ ਚੰਗੇ ਮਾੜੇ ਕਰਮ ਕਰਦੇ ਹਾਂ ਉਸੇ ਅਨੁਸਾਰ ਹੀ ਸਾਨੂੰ ਫਲ ਮਿਲਦਾ ਹੈ, ਉਸੇ ਅਨੁਸਾਰ ਹੀ ਸਾਨੂੰ ਪਰਮਾਤਮਾ ਨੇੜੇ ਪਰਮਾਤਮਾ ਦੂਰ ਪ੍ਰਤੀਤ ਹੁੰਦਾ ਹੈ। ਫਿਰ ਮਹਾਰਾਜ ਇਸ ਤੋਂ ਅਗਲੀ ਪੰਕਤੀ ਵਿੱਚ ਸਾਨੂੰ ਕੀ ਸਮਝਾਉਣਾ ਕਰਦੇ ਹਨ, ਆਓ ਜੀ ਇਹ ਸਰਵਣ ਕਰੀਏ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਇੱਥੇ ਵੀ ਫੇਰ ਇਹੀ ਅਰਦਾਸ ਹਿਰਦੇ ਅੰਦਰੋਂ ਨਿਕਲਦੀ ਹੈ, ਜਾਂ ਫਿਰ ਸਾਡੇ ਅੰਦਰੋਂ ਇਹੀ ਅਰਦਾਸ ਨਿਕਲਣੀ ਵੀ ਚਾਹੀਦੀ ਹੈ ਕਿ ਐ ਪਰਮਾਤਮਾ, ਮੇਰਾ ਤੁਹਾਡੇ ਤੋਂ ਬਗੈਰ ਹੋਰ ਕੋਈ ਨਹੀਂ। ਤੇ ਇਹ ਗੱਲ ਸੱਚੀ ਵੀ ਹੈ ਕਿ ਉਸ ਪਰਮਾਤਮਾ ਤੋਂ ਬਗੈਰ ਹੋਰ ਕੋਈ ਵੀ ਨਹੀਂ ਹੈ ਜਿਸ ਨਾਲ ਆਪਾਂ ਪ੍ਰੀਤੀ ਪਾ ਕੇ ਸੁੱਖ ਹਾਸਲ ਕਰ ਸਕੀਏ, ਜਿਸ ਉੱਤੇ ਆਪਾਂ ਆਸ ਰੱਖ ਕੇ ਆਪਾਂ ਸੁਖੀ ਹੋ ਸਕੀਏ, ਕਿਉਂਕਿ ਪਰਮਾਤਮਾ ਹੀ ਹੈ। ਜੇਕਰ ਉਸ ਦੀ ਆਪਾਂ ਆਸ ਤੱਕਾਂਗੇ, ਉਸ ਉੱਤੇ ਨਿਰਭਰ ਹੋਵਾਂਗੇ ਤਾਂ ਫੇਰ ਸਾਨੂੰ ਸੁੱਖ ਮਿਲਣਗੇ। ਜੇਕਰ ਦੁੱਖ ਵੀ ਮਿਲਦੇ ਹਨ ਤਾਂ ਫੇਰ ਉਹ ਵੀ ਸਾਨੂੰ ਸੁੱਖਾਂ ਵਾਂਗ ਹੀ ਪ੍ਰਤੀਤ ਹੋਣ ਲੱਗ ਜਾਂਦੇ ਹਨ। ਆਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ।
ਫਿਰ ਅਖੀਰ ਵਿੱਚ ਮਹਾਰਾਜ ਇਹ ਨਿਰਣਾ ਵੀ ਕਰ ਦਿੰਦੇ ਹਨ ਕਿ ਆਸਾੜ ਦਾ ਮਹੀਨਾ ਉਹਨਾਂ ਲਈ ਸੋਹਣਾ, ਉਹਨਾਂ ਲਈ ਸੁਹਾਵਣਾ ਬਣ ਜਾਂਦਾ ਹੈ, ਜਿਨ੍ਹਾਂ ਦੇ ਮਨ ਦੇ ਅੰਦਰ ਪ੍ਰਭੂ ਪਰਮਾਤਮਾ ਦੇ ਚਰਨਾਂ ਦਾ ਵਾਸਾ ਹੈ। ਭਾਵ ਜਿਨ੍ਹਾਂ ਕੋਲ ਪਰਮਾਤਮਾ ਦਾ ਨਾਮ ਹੈ, ਨਾਮ ਅਭਿਆਸ ਹੈ, ਨਾਮ ਸਿਮਰਨ ਹੈ, ਤਾਂ ਫਿਰ ਉਹਨਾਂ ਨੂੰ ਇਹ ਮਹੀਨਾ ਚੰਗਾ ਲੱਗਣਾ ਪ੍ਰਤੀਤ ਹੋ ਜਾਂਦਾ ਹੈ। ਭਾਵ ਕਿ ਸੰਪੂਰਨ ਸ਼ਬਦ ਵਿੱਚ ਮਹਾਰਾਜ ਨੇ ਸਾਨੂੰ ਇਹੀ ਦੱਸਿਆ ਕਿ ਸਾਨੂੰ ਕੇਵਲ ਪਰਮਾਤਮਾ ਵਿੱਚ ਪ੍ਰੀਤੀ ਪਾਉਣੀ ਚਾਹੀਦੀ ਹੈ, ਉਸ ਦੀ ਆਸ ਤੱਕਣੀ ਚਾਹੀਦੀ ਹੈ। ਸਾਨੂੰ ਆਪਣੇ ਕਰਮਾਂ ਦੇ ਪ੍ਰਤੀ ਸੁਚੇਤ ਰਹਿਣਾ ਚਾਹੀਦਾ ਹੈ ਕਿ ਆਪਾਂ ਜੇਕਰ ਚੰਗੇ ਕਰਮ ਕਰਾਂਗੇ ਤਾਂ ਸਾਡੇ ਨਾਲ ਚੰਗਾ ਹੋਵੇਗਾ, ਤੇ ਜੇਕਰ ਮਾੜੇ ਕਰਮ ਕਰਦੇ ਹਾਂ ਤਾਂ ਫਿਰ ਸਾਨੂੰ ਮਾੜੇ ਹੀ ਫਲ ਹਾਸਲ ਹੋਣੇ ਹਨ। ਆਓ ਜੀ ਹੁਣ ਅਖੀਰ ਵਿੱਚ ਫਤਿਹ ਦੀ ਸਾਂਝ ਕਰੀਏ, ਗੱਜ ਵੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।